ਜੀ, ਮੈਂ ਕਿਹਾ ਭਾਜੀ, ਉਹ ਗੱਡੀ ਭੇਜ ਦੇਣੀ ਸੀ, ਉਹ ਜਿਹੜੀ ਤੁਹਾਨੂੰ ਲਿਖਾਈ ਨਹੀਂ ਸੀ, ਤੁਸੀਂ ਅੱਜ ਦਾ ਟਾਈਮ ਦਿੱਤਾ ਸੀਗਾ। ਉਹ ਇਲੈਕਟ੍ਰੋਨਿਕ ਐਕਟਿਵਾ। ਹਾਂਜੀ, ਹਾਂਜੀ। ਉਹ ਯਾਰ ਬੱਚੇ ਬੜਾ ਜਿੱਦ ਕਰਨ ਡਏ ਆ। ਕਹਿੰਦੇ ਪਾਪਾ, ਕੱਲ੍ਹ ਹੀ ਮੈਨੂੰ ਕਹਿੰਦੇ ਪਏ, ਕਹਿੰਦੇ ਪਾਪਾ ਅੱਜ ਅੰਕਲ ਨੂੰ ਫੋਨ ਕਰ ਦਿਓ, ਉਹਨਾਂ ਨੂੰ ਅੱਜ ਭੇਜ ਦਿਓ, ਉਹਨਾਂ ਨੂੰ ਕਹੋ। ਮੈਂ ਕਿਹਾ ਪੁੱਤਰ, ਅੱਜ ਦਾ ਟਾਈਮ ਅੱਜ ਦਾ ਨਹੀਂ ਹੈਗਾ, ਕੱਲ੍ਹ ਦਾ ਟਾਈਮ ਹੈਗਾ। ਹੁਣ ਉਹ ਕੱਲ੍ਹ ਅੱਜ ਆ ਗਿਆ। ਤੇ ਕਿੰਨੇ ਵਜੇ ਤੱਕ ਭੇਜ ਦੋਗੇ? ਅੱਛਾ, ਅਜੇ ਗੱਡੀਆਂ ਆਈਆਂ ਨਹੀਂ? ਦੁਪਹਿਰ ਤੱਕ ਆਣੀ ਹੈ ਤੇ ਸ਼ਾਮ ਤੱਕ ਭੇਜ ਦੋਗੇ ਨਾ ਫਿਰ? ਹਾਂਜੀ, ਚਲੋ ਭੇਜ ਦੇਣਾ, ਮੈਂ ਪੇਮੈਂਟ ਤਾਂ ਉਸੇ ਵੇਲੇ ਦੇ ਦਾਂਗਾ ਉਹਨਾਂ ਨੂੰ। ਠੀਕ ਹੈ, ਚਲੋ ਠੀਕ ਹੈ ਭਾਜੀ, ਓਕੇ।
ਪੁੱਤਰ, ਕਿਹੜੀ ਗੱਡੀ ਦੀ ਗੱਲ ਕਰਨ ਡਿਆ?
ਉਹ ਮੰਮੀ, ਬੱਚੇ ਨਾ ਜਿੱਦ ਕਰਨ ਡਏ ਨੇ, ਉਹ ਅੱਜ ਕੱਲ੍ਹ ਇਲੈਕਟ੍ਰੋਨਿਕ ਬਿਨਾਂ ਪੈਟਰੋਲ ਵਾਲੀ ਗੱਡੀ। ਅੱਛਾ। ਇਲੈਕਟ੍ਰੋਨਿਕ ਜਿਹੜੀ ਉਹ ਬੈਟਰੀ ਚਾਰਜ ਹੁੰਦੀ ਹੈ ਤੇ ਉਹ ਗੱਡੀਆਂ ਅੱਜ ਕੱਲ੍ਹ ਬੜੀਆਂ ਚੱਲਣ ਡਈਆਂ ਨੇ। ਅੱਛਾ। ਤੇ ਬੱਚੇ ਜਿੱਦ ਕਰਨ ਡਏ, ਪਾਪਾ ਉਹ ਲੈ ਕੇ ਦਿਓ, ਉਹ ਆਵਾਜ਼ ਨਹੀਂ, ਕੁਛ ਨਹੀਂ। ਤੇ ਬੜੀ ਹਲਕੀ ਫੁਲਕੀ ਚੱਲਦੀ ਹੈ। ਤੇ ਮੈਂ ਕਿਹਾ ਚਲੋ ਲੈ ਦਿੰਦੇ ਆਂ। ਉਹ ਲੈ ਕੇ ਦੇਣ ਲੱਗਾ ਬੱਚਿਆਂ ਨੂੰ ਮੈਂ।
ਅੱਛਾ, ਅੱਛਾ। ਹਾਂ। ਕੀ ਕਹਿੰਦਾ ਕਿ ਸ਼ਾਮੀਂ ਆ ਜਾਏਗੀ ਗੱਡੀ?
ਕਹਿੰਦਾ ਸ਼ਾਮੀਂ ਭੇਜ ਦਾਂਗਾ।
ਅੱਛਾ, ਅੱਛਾ। ਹੋਰ?
ਹੋਰ ਸੁਣਾਓ?
ਹੋਰ ਵਧੀਆ। ਜਿਹੜਾ ਪੁੱਤਰ ਟਾਈਮ ਲੰਘ ਜਾਵੇ।
ਹਾਂਜੀ।
ਹਾਂ, ਟਾਈਮ ਹੀ ਲੰਘਾਣਾ। ਪੁੱਤਰ, ਤੂੰ 10 ਮਿੰਟ ਸਾਡੇ ਕੋਲ ਵੀ ਬੈਠ ਜਾਇਆ ਕਰ। ਹੈਂ, ਤੂੰ ਕੰਮ ਤੋਂ ਆਨਾ ਵੈਂ ਤੇ ਸਿੱਧਾ ਕਮਰੇ ਚਲ ਜਾਣਾ ਜਾਂ ਬੱਚਿਆਂ ਕੋਲ ਬਹਿ ਜਾਣਾ ਵੈਂ। ਹੈਂ, ਕੋਈ 10 ਮਿੰਟ ਸਾਡੇ ਕੋਲ ਵੀ ਬੈਠ, ਕੋਈ ਸਾਡੇ ਨਾਲ ਵੀ ਕੋਈ ਦੁੱਖ ਸੁੱਖ ਕਰ। ਹੈਂ, ਤੇ ਤੂੰ ਚੁੱਪ ਕਰਕੇ ਨਾ ਤੂੰ ਸਵੇਰ ਦਾ ਤੇਰਾ ਪਤਾ ਲੱਗਦਾ ਜਾਣ ਲੱਗਿਆ, ਨਾ ਤੇਰਾ ਰਾਤੀ ਪਤਾ ਲੱਗਦਾ ਵੈ। ਰਾਤੀ ਆਨਾ ਵੈਂ, ਥੱਕਿਆ ਟੁੱਟਿਆ ਆਨਾ, ਤੂੰ ਮੁੜ ਕੇ ਬੱਚਿਆਂ ਕੋਲ ਬੈਠ ਕੇ ਮੁੜ ਕੇ ਉੱਥੇ ਤੂੰ ਸੌਂ ਜਾਨਾ ਵੈਂ। ਹੈਂ, ਤੇ 10 ਮਿੰਟ ਸਾਡੇ ਕੋਲ ਵੀ ਆਇਆ ਕਰ ਨਾ।
ਮੰਮੀ, ਟਾਈਮ ਹੀ ਨਹੀਂ ਲੱਗਦਾ, ਉਸੇ ਹਿਸਾਬ ਪਤਾ ਟਾਈਮ ਦਾ ਮੇਰਾ ਕੋਈ ਜਾਣ ਦਾ ਕੋਈ ਟਾਈਮ ਨਹੀਂ ਗਾ, ਆਉਣ ਦਾ ਕੋਈ ਟਾਈਮ ਨਹੀਂ ਗਾ। ਬਿਜ਼ੀ ਸ਼ਡਿਊਲ ਚੱਲਣ ਡਿਆ ਵਾ, ਕੋਈ ਪਤਾ ਨਹੀਂ ਲੱਗਦਾ ਮੈਂ ਕਿਸ ਟਾਈਮ ਆਣਾ, ਕਿਸ ਟਾਈਮ ਨਹੀਂ ਆਣਾ। ਤੁਸੀਂ ਕਈ ਵਾਰੀ ਸੁੱਤੇ ਹੁੰਦੇ ਹੋ, ਮੈਂ ਕਿਹਾ ਜਲਦੀ ਕਮਰਾ ਤੁਹਾਡਾ ਬੰਦ ਹੁੰਦਾ, ਮੈਂ ਕਿਹਾ ਡਿਸਟਰਬ ਕੀ ਕਰਨਾ ਮੈਂ, ਤਾਂ ਕਰਕੇ ਮੇਰੇ ਕੋਲ ਆਇਆ ਨਹੀਂ ਜਾਂਦਾ। ਸਵੇਰੇ ਕਈ ਕਾਹਲੀਆਂ ਹੁੰਦੀਆਂ ਮੈਨੂੰ, ਕਈ ਮੈਨੂੰ ਫੋਨ ਆ ਜਾਂਦੇ, ਭਾਈ ਜਲਦੀ ਆਓ, ਕੋਈ ਆਇਆ ਆਫਿਸ, ਉਸ ਕਰਕੇ ਮੈਨੂੰ ਜਾਣਾ ਪੈਂਦਾ। ਹੁਣ ਕੀ ਕਰਨਾ ਦੱਸੋ?
ਨਹੀਂ ਪੁੱਤਰ, ਟਾਈਮ ਕੱਢ ਕੇ ਨਾ ਫਿਰ ਵੀ ਚਲੋ ਮਾਂ ਪਿਓ ਨੂੰ ਨਾ ਥੋੜਾ ਬਹੁਤਾ ਪੁੱਛਣਾ ਚਾਹੀਦਾ। ਤੈਨੂੰ ਪਤਾ ਵੈ ਤੇਰੇ ਪਾਪਾ ਕਿੰਨੇ ਬਿਮਾਰ ਹੈਗੇ ਨੇ?
ਹੈਂ?
ਹਾਂ, ਪਤਾ ਕਿੰਨੇ ਬਿਮਾਰ ਹੈਗੇ ਤੇਰੇ ਪਾਪਾ? ਬਸ ਉਹਨਾਂ ਨੂੰ ਇੰਨੀਆਂ ਪ੍ਰੋਬਲਮ ਆ ਗਈਆਂ ਕਿ ਮੈਂ ਤੈਨੂੰ ਦੱਸ ਹੀ ਨਹੀਂ ਸਕਦੀ।
ਤੇ ਫਿਰ ਡਾਕਟਰ ਨੂੰ ਵਿਖਾ ਦੇਣਾ ਸੀ ਨਾ।
ਹਾਏ ਪੁੱਤਰ, ਡਾਕਟਰ ਕੋਲ, ਜਿਹੜੇ ਡਾਕਟਰ ਕੋਲ ਜਾਓ, ਡਾਕਟਰ ਨੇ ਪੈਸੇ ਦੇ ਬਿਨਾਂ ਕੋਈ ਗੱਲ ਥੋੜੀ ਕਰਦਾ ਡਾਕਟਰ।
ਅੱਛਾ।
ਹਾਂ, ਤੇ ਪੈਸੇ ਹੋਣਗੇ ਤੇ ਫੇਰ ਹੀ ਮੈਂ ਜਾਵਾਂਗੀ ਨਾ, ਥੋੜੇ ਬਹੁਤੇ ਮੈਨੂੰ ਦੇ ਪੈਸੇ ਤੇ ਫੇਰ ਹੀ ਮੈਂ ਜਾਵਾਂ ਨਾ ਡਾਕਟਰ ਕੋਲ। ਗੱਡੀ ਕੱਢ ਬਾਹਰ ਤੇ ਤੇਰੇ ਪਾਪਾ ਨੂੰ ਨਾ ਆਪਾਂ ਵਿਖਾ ਆਈਏ, ਉਹ ਜ਼ਿਆਦਾ ਹੀ ਢਿੱਲੇ ਹੈਗੇ ਨੇ।
ਮੰਮੀ, ਮੈਨੂੰ ਹੁਣੇ ਫੋਨ ਆਇਆ ਵਾ ਤੇ ਮੇਰੀ ਪਾਰਟੀ ਆਈ ਐ ਆਫਿਸ, ਮੇਰੇ ਕੋਲ ਟਾਈਮ ਨਹੀਂ ਲੱਗਣਾ ਹੈਗਾ। ਤੇ ਤੁਸੀਂ ਇੰਜ ਕਰੋ, ਤੁਸੀਂ ਵਿਖਾਓ ਜਾ ਕੇ।
ਆਇਆ ਪੁੱਤਰ, ਚਲ ਮੈਂ ਤੇ ਵਿਖਾਨੀ آں। ਹਾਂਜੀ। ਪਰ ਮੈਨੂੰ ਪੈਸੇ ਦੇਂਗਾ ਥੋੜ੍ਹੇ ਜਿਹੇ ਤੇ ਤਾਂ ਹੀ ਆ ਨਾ।
ਪੈਸੇ? ਉਹ ਅੱਜ ਕੱਲ੍ਹ ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਨੇ, ਜਾ ਕੇ ਉੱਥੋਂ ਚੈੱਕ ਕਰਾ ਦਿਓ। ਜੇ ਤੁਹਾਨੂੰ ਉੱਥੇ ਠੀਕ ਲੱਗਦਾ ਐ, ਠੀਕ ਐ, ਨਹੀਂ ਤੇ ਸਰਕਾਰੀ ਸਿਵਲ ਹਸਪੀਟਲ ਮੇਰਾ ਡਾਕਟਰ ਵਾਕਫ਼ ਹੈਗਾ ਜੇ, ਉੱਥੇ ਜਾ ਕੇ ਮੇਰੀ ਗੱਲ ਕਰਾ ਦੇਣਾ। ਪੈਸੇ ਕੀ ਕਰਨੇ ਆ, ਅੱਜ ਕੱਲ੍ਹ ਇੱਥੇ ਟੈਸਟ ਫ੍ਰੀ, ਸਭ ਕੁਝ ਹੋ ਜਾਂਦਾ ਐ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਐ।
ਪੁੱਤਰ, ਉਹ ਜਿਹੜੇ ਟੈਸਟ ਹੁੰਦੇ ਨੇ ਨਾ, ਉਹ ਸਹੀ ਨਹੀਂ ਹੁੰਦੇ। ਆਪਾਂ ਤੇ ਜਾਣਾ ਚੰਗੇ ਡਾਕਟਰ ਕੋਲ। ਆਪਾਂ ਲਾਣਾ ਇੱਕੋ ਵਾਰੀ, ਚਲੋ ਦਿਖਾਈਏ, ਮੇਰੇ ਮਨ ਨੂੰ ਥੋੜ੍ਹੀ ਤਸੱਲੀ ਵੀ ਆ ਜਾਂਦੀ ਐ ਵੀ ਆਹ ਤੈਨੂੰ ਪਤਾ ਇਹ ਕੋਈ ਹਸਪਤਾਲ ਥੋੜ੍ਹੀ ਹੁੰਦੇ ਨੇ। ਇੱਥੇ ਤੇ ਦਵਾਈਆਂ ਤੈਨੂੰ ਪਤਾ ਨਕਲੀ, ਸਭ ਕੁਝ ਨਕਲੀ, ਇੱਥੇ ਕੋਈ ਜਿਹੜੀ ਰਿਪੋਰਟ ਐ ਨਾ ਬਿਲਕੁਲ ਸਹੀ ਨਹੀਂ ਆਉਂਦੀ।
ਤੇ ਉਹ ਇਸ ਤਰ੍ਹਾਂ ਇੰਨੇ ਖੁੱਲ੍ਹ ਕੇ ਬੈਠੇ, ਉਹ ਸਾਰੀ ਨਕਲੀ ਦਵਾਈਆਂ ਵੇਚਣ ਲੱਗੇ? ਜੇ ਸਰਕਾਰ ਹੀ ਨਵੀਂ ਨਕਲੀ ਵੇਚੇਗੀ ਤੇ ਲੋਕਾਂ ਦੇ ਆਪੇ
ਉਹ ਪੁੱਤਰ ਨਹੀਂ, ਮੈਂ ਦੱਸਾਂ, ਤੂੰ ਮੰਨਿਆ ਕਰ ਕਿਸੇ ਦੀ ਗੱਲ ਵੀ। ਹਾਂ, ਤਾਂ ਇਹਨਾਂ ਨੂੰ ਮੈਂ ਦਿਖਾਣਾ ਚੰਗੇ ਜਿਹੇ ਡਾਕਟਰ ਨੂੰ।
ਤੁਸੀਂ ਮੇਰੀ ਗੱਲ ਸੁਣੋ, ਜਾਓ ਤਾਂ ਸਹੀ, ਜੇ ਨਹੀਂ ਫਰਕ ਪਏਗਾ ਫਿਰ ਵੇਖ ਲਾਂਗੇ ਆਪਾਂ। ਜਾ ਕੇ ਦਿਖਾ ਕੇ ਤੇ ਆਓ, ਠੀਕ ਐ?
ਚਲ ਠੀਕ ਐ ਪੁੱਤਰ, ਫਿਰ ਵੇਖ ਲੈ।
ਚੰਗਾ ਮੰਮੀ, ਮੈਂ ਚੱਲਿਆ ਵਾਂ ਤੇ ਉਹ ਤੁਸੀਂ ਉਹ ਕਿਰਾਇਆ ਲੈ ਆਣਾ, ਜਿੰਨਾ ਜਿੰਨਾ ਕੋਲ ਕਿਰਾਇਆ ਲੈਣਾ ਨਾ ਉੱਧਰੋਂ, ਉਹ ਲੈ ਆਣਾ ਤੁਸੀਂ, ਠੀਕ ਐ?
ਚਲ ਠੀਕ ਐ ਪੁੱਤਰ। ਹਾਏ ਹਾਏ, ਦੱਸ, ਮੈਨੂੰ ਕਹਿੰਦਾ ਵਾ ਉੱਥੋਂ ਕਿਰਾਇਆ ਲੈ ਆਣਾ। ਤੇ ਦੱਸ, ਇਹਨਾਂ ਕੋਲ, ਬੱਚਿਆਂ ਆਪਣਿਆਂ ਕੋਲ ਵਾਸਤੇ ਟਾਈਮ ਹੈਗਾ, ਦਵਾਈ ਦਵਲ ਵਾਸਤੇ ਟਾਈਮ ਹੈਗਾ, ਹੈਂ, ਤੇ ਇੱਕ ਪਿਓ ਨੂੰ ਵਿਖਾਣ ਵਾਸਤੇ ਇਹਦੇ ਕੋਲ ਬਿਲਕੁਲ ਟਾਈਮ ਹੀ ਨਹੀਂ ਹੁੰਦਾ। ਵੀ ਦੱਸ, ਮਾਂ ਪਿਓ ਕਿੱਥੇ ਜਾਣ? ਮਾਂ ਪਿਓ ਨੂੰ ਵਿਖਾ ਕੇ ਆਵੇਗਾ ਤੇ ਤਾਂ ਹੀ ਆ ਨਾ, ਬਿਮਾਰ ਤੇਰੇ ਮਾਂ ਪਿਓ ਹੋ ਗਏ ਨੇ, ਤੂੰ ਇੱਕ ਮਿੰਟ ਵੀ ਨਹੀਂ ਜਾ ਸਕਦਾ। ਵੀ ਦੱਸ, ਤੇ ਦੱਸ ਮੈਂ ਕਿਸ ਤਰ੍ਹਾਂ ਕਰਾਂ? ਮੈਂ ਦੱਸਾਂ, ਮੇਰੇ ਕੋਲ ਤੇ ਜਾਇਆ ਨਹੀਂ ਜਾਂਦਾ। ਇਹ ਮੈਨੂੰ ਕਹਿੰਦਾ ਸੀ, ਇਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਸਿਵਲ ਹਸਪੀਟਲ ਤੇ ਵਿਖਾ ਆ। ਤੇ ਦੱਸ, ਉੱਥੇ ਕੋਈ ਡਾਕਟਰ ਥੋੜ੍ਹੀ ਚੱਜ ਦੇ ਹੁੰਦੇ ਨੇ। ਇਹੋ ਇੱਕੋ ਵਾਰੀ ਚੰਗੇ ਡਾਕਟਰ ਕੋਲ ਖੜੀਏ ਤੇ ਚਲੋ ਅਰਮਾਨ ਆਉਣ ਵਾਲਾ ਬੰਦਾ ਵੈ। ਸਿਵਲ ਹਸਪਤਾਲ ਨਾ ਚੱਜ ਦੇ ਡਾਕਟਰ ਹੁੰਦੇ, ਨਾ ਕੰਪਾਊਂਡਰ ਹੁੰਦੇ ਚੱਜ ਦੇ, ਨਾ ਕੁਛ ਐ। ਪਰ ਇਹ ਇੱਕੋ ਹੀ ਕਹਿੰਦਾ, ਬਸ ਮੇਰੇ ਕੋਲ ਤੇ ਪੈਸੇ ਹੈਗੇ ਨਹੀਂ, ਮੇਰੇ ਕੋਲ ਤੇ ਪੈਸੇ ਹੈਗੇ ਨਹੀਂ। ਤੇ ਦੱਸ ਅਸੀਂ ਕਿੱਥੇ ਜਾਈਏ? ਜੇ ਕਹਿੰਦਾ ਕਿਰਾਇਆ ਵੀ, ਕਿਰਾਇਆ ਤੇ ਇਹਨੇ ਮੇਰੇ ਕੋਲ ਲੈ ਲੈਣਾ ਵੈ। ਤੇ ਦੱਸ ਮੈਂ ਕਿਹਦੇ ਕੋਲ ਮੰਗਾਂ ਹੁਣ ਜਾ ਕੇ, ਹੈਂ? ਤੇ ਮੈਨੂੰ ਤੇ ਆਪਣੇ ਪੁੱਤਰਾਂ ਤੇ ਹੀ ਆਸ ਹੈਗੀ ਐ ਨਾ। ਹੈਂ, ਇਹ ਕਹਿੰਦਾ ਕੀ ਲੈਂਦੇ ਨੇ ਸਿਵਲ ਹਸਪੀਟਲ ਚ ਵਿਖਾਓ, ਪਰ ਮੈਨੂੰ ਨਹੀਂ।
ਪਤਾ ਨਹੀਂ ਕੌਣ ਆਇਆ ਬਾਹਰ, ਦੇਖਾਂ। ਆਂਟੀ ਜੀ, ਤੁਸੀਂ?
ਹਾਂ।
ਆ ਜਾਓ ਅੰਦਰ।
ਆ ਗਈ, ਆ ਗਈ।
ਆਂਟੀ ਜੀ।
ਆ ਗਈ।
ਐਰਕੀ ਤੁਸੀਂ ਆਪ ਆਏ ਹੋ?
ਆਹੋ ਜੀ।
ਚਲੋ, ਮੈਨੂੰ ਬੈਠੋ, ਪਾਣੀ ਲਿਆਵਾਂ?
ਹਾਂ, ਲੈ ਆ, ਘੁੱਟ ਪਾਣੀ ਲੈ ਆ। ਬੜੀ ਗਰਮੀ।
ਐ ਲਓ ਆਂਟੀ ਜੀ ਪਾਣੀ। ਉਹ ਸੱਚ, ਮੈਂ ਨਾ ਤੁਹਾਡਾ ਕਿਰਾਇਆ ਲੈ ਕੇ ਆਨੀ ਆਂ। ਐ ਲਓ ਆਂਟੀ ਜੀ, ਪੂਰੇ 5000 ਰੁਪਏ।
ਚੱਲ।
ਠੀਕ ਹੈ?
ਠੀਕ ਹੈ, ਠੀਕ ਹੈ।
ਹੋਰ ਅੰਕਲ ਜੀ ਆਂਦੇ ਆ? ਐਰਕੀ ਅੰਕਲ ਜੀ ਨਹੀਂ ਆਏ?
ਆਹੋ, ਉਹਨਾਂ ਦੀ ਨਾ ਤਬੀਅਤ ਥੋੜੀ ਜਿਹੀ ਖਰਾਬ ਜਿਹੀ ਹੋਈ ਸੀ। ਅੱਛਾ। ਤੇ ਇਸ ਕਰਕੇ ਫਿਰ ਉਹ ਨਹੀਂ ਆਏ ਤੇ ਮੈਂ ਕਿਹਾ ਚੱਲ ਮੈਂ ਆਪ ਹੀ ਲੈ ਆਏ ਨਹੀਂ, ਚਾਹ ਰਹਿਣ ਦੇ ਧੀਏ।
ਮੈਂ ਚਾਹ ਬਣਾਨੀ ਤੁਹਾਡੇ ਵਾਸਤੇ ਥੋੜੀ। ਨਹੀਂ, ਨਹੀਂ, ਤੁਸੀਂ ਪਹਿਲੀ ਵਾਰੀ ਆਏ ਹੋ।
ਓਹੋ ਧੀਏ, ਰਹਿਣ ਦੇ, ਚਾਹ ਦੀ ਕੋਈ ਲੋੜ ਨਹੀਂ।
ਮੈਂ ਪਤਾ ਬਣਾਨੀ ਆਂ, ਬਣਾਨੀ ਆਂ, ਥੋੜੀ ਜਿਹੀ ਪੀ ਲਓ।
ਹੁਣ ਇਹਨੂੰ ਕਵਾਂ ਕਿ ਨਾ ਕਵਾਂ, ਕੋਈ ਸਮਝ ਨਹੀਂ ਆਣ ਡਈ। ਔਰ ਚੱਲ ਚਾਹ ਤੇ ਲੈ ਕੇ ਪਹਿਲਾਂ ਆਵੇ, ਫਿਰ ਮੈਂ ਵੇਖਦੀ ਆਂ, ਇਹਨੂੰ ਕਹਿੰਨੀ ਆਂ। ਧੀਏ, ਇੱਧਰ ਆ, ਗੱਲ ਸੁਣ, ਤੇਰਾ ਫੋਨ ਆਇਆ ਈ।
ਹਾਂਜੀ ਆਂਟੀ ਜੀ।
ਆ ਫੋਨ ਆਇਆ ਤੇਰਾ, ਸੁਣ।
ਫੋਨ ਆਇਆ?
ਹਾਂ।
Hello, hello, hello. ਮੈਂ ਨਾ ਤੁਹਾਨੂੰ ਬਾਅਦ ਚ ਕਰਦੀ ਫੋਨ।
ਮੈਂ ਤੈਨੂੰ ਕਹਿਣਾ ਸੀਗਾ।
ਮੈਂ ਬਾਅਦ ਚ ਕਰਦੀ ਆਂ, ਓਕੇ, ਬਾਅਦ ਚ ਕਰਦੀ, ਬਾਅਦ ਚ।
ਧੀਏ ਸੁਣ ਲੈ।
ਕੋਈ ਨਹੀਂ, ਮੈਂ ਬਾਅਦ ਚ ਕਰ ਲੈਂਦੀ ਆਂ, ਮੈਂ ਚਾਹ ਬਣਾਉਂਦੀ ਪਈ ਆਂ।
ਦੱਸ, ਤੂੰ ਪਹਿਲਾਂ ਫੋਨ ਤੇ ਤੂੰ ਸੁਣ, ਕੋਈ ਜ਼ਰੂਰੀ ਵਾਲੀ ਕਿਸੇ ਦੀ ਕੋਈ ਗੱਲ ਹੁੰਦੀ ਹੈ। ਦੱਸ, ਚਾਹ ਦੀ ਇਹਨੂੰ ਪਹਿਲਾਂ ਪੈ ਗਈ, ਵੀ ਚਾਹ ਤੂੰ ਰਹਿਣ ਦੇ ਤੂੰ।
ਹੈਲੋ ਆਂਟੀ ਜੀ, ਚਾਹ। ਹੋਰ ਮੈਂ ਕਿਹਾ ਅੰਕਲ ਜੀ ਆਂਦੇ ਐਰਕੀ, ਨਹੀਂ ਆਏ?
ਉਹ ਨਾ ਉਹਨਾਂ ਦੀ ਕੁਛ ਤਬੀਅਤ ਵੀ ਥੋੜੀ ਜਿਹੀ ਖਰਾਬ ਹੋ ਗਈ ਸੀ।
ਅੱਛਾ।
ਉਹ ਤਾਂ ਨਹੀਂ ਆਏ।
ਚਲੋ ਠੀਕ ਹੈ। ਤੇ ਕਿਰਾਇਆ ਮੈਂ ਟਾਈਮ ਸਿਰ ਹੀ ਉਹਨਾਂ ਨੂੰ ਵੀ ਦੇ ਦਿੰਦੀ ਆਂ।
ਹਾਂ।
ਤੇ ਕਿਰਾਏ ਵੱਲੋਂ ਮੈਂ ਉਹਨਾਂ ਨੂੰ ਕਦੀ ਨਹੀਂ ਤੰਗ ਪਰੇਸ਼ਾਨ ਕੀਤਾ।
ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਹੈ।
ਗੱਲ ਕਰਨੀ ਆਂਟੀ ਜੀ?
ਹਾਂ।
ਪਰ ਇਹੋ ਜਿਹੀ ਕਿਹੜੀ ਗੱਲ ਹੈ?
ਪਰ ਮੇਰੇ ਮੁੰਡੇ ਨੂੰ ਨਾ ਕੋਈ ਵੀ ਗੱਲ ਕਰੀਂ।
ਮੁੰਡੇ ਨੂੰ, ਵੀਰ ਜੀ ਨੂੰ ਨਾ ਗੱਲ ਕਰਾਂ?
ਆਹ।
ਕਿਉਂ?
ਆ ਮੈਂ ਤੈਨੂੰ ਕਹਿ ਤਾ ਨਾ, ਬਸ ਤੂੰ ਗੱਲ ਕਿਸੇ ਨੂੰ ਨਹੀਂ ਕਰਨੀ।
ਅੱਛਾ।
ਆਹੋ। ਤੇ ਮੈਨੂੰ ਨਾ ਇੱਕ 5000 ਰੁਪਇਆ ਨਾ।
ਤੁਹਾਨੂੰ 5000 ਰੁਪਇਆ ਚਾਹੀਦਾ?
ਆਹੋ, ਮੈਨੂੰ 5000।
ਤੁਸੀਂ ਤੇ ਆਪ ਮਾਲਕ ਹੈਗੇ ਹੋ, ਤੁਹਾਨੂੰ ਕਾਹਦੀ ਪੈਸੇ ਦੀ ਲੋੜ? ਤੁਸੀਂ ਤੇ ਕਿੰਨੀ ਪ੍ਰਾਪਰਟੀ ਦੇ ਮਾਲਕ ਹੋ।
ਉਹ ਤੇ ਧੀਏ ਤੇਰੀ ਗੱਲ ਠੀਕ ਆ, ਆਹ ਜਿੰਨੇ ਵੀ ਪੈਸੇ ਮੈਨੂੰ ਆਉਂਦੇ ਨੇ ਨਾ, ਆਹ ਕਿਰਾਏ ਦੇ ਜਾਂ ਉਧਰੋਂ ਉਧਰੋਂ ਸਾਰੇ ਜਿੰਨੇ ਵੀ ਆਉਂਦੇ ਨਾ, ਉਹ ਮੇਰਾ ਮੁੰਡਾ ਹੀ ਲੈ ਲੈਂਦਾ।
ਅੱਛਾ, ਮੁੰਡਾ ਸਾਰੇ ਪੈਸੇ ਲੈ ਲੈਂਦਾ?
ਸਾਰੇ ਮੁੰਡਾ ਪੈਸੇ ਲੈ ਲੈਂਦਾ। ਤੇ ਹੁਣ ਮੇਰਾ ਨਾ ਘਰ ਵਾਲਾ ਠੀਕ ਨਹੀਂ ਹੈਗਾ।
ਤੇ ਅੰਕਲ ਬਹੁਤ ਬਿਮਾਰ ਬਹੁਤ ਨੇ।
ਬਿਮਾਰ ਰਹਿੰਦੇ?
ਆਹੋ, ਉਹਨਾਂ ਨੂੰ ਤੈਨੂੰ ਪਤਾ ਹੈ, ਮੈਂ ਨਾ ਉਹਨਾਂ ਦੇ ਟੈਸਟ ਕਰਾਣੇ।
ਕੋਈ ਪ੍ਰੋਬਲਮ ਹੈ?
ਹਾਂ, ਪ੍ਰੋਬਲਮ ਹੈਗੀ ਆ ਬਸ, ਉਹ ਕਦੀ ਉਹਨਾਂ ਦੇ ਲੱਕ ਵਿੱਚ ਪੀੜ ਹੁੰਦੀ ਰਹਿੰਦੀ ਉਹ, ਕਦੀ ਕਿੱਥੇ, ਤੇ ਡਾਕਟਰਾਂ ਨੇ ਕਿਹਾ ਕਿ ਇਹਨਾਂ ਦੇ ਸਾਰੇ ਟੈਸਟ ਕਰਾਓ। ਅੱਛਾ। ਤੇ ਹੁਣ ਮੈਂ ਕਹਿੰਦੀ ਹਾਂ, ਮੇਰੇ ਕੋਲ ਪੈਸਾ ਵੀ ਨਹੀਂ ਕੋਈ ਵੀ ਹੈਗਾ।
ਤੇ ਮੁੰਡੇ ਨੂੰ ਕਹੋ ਨਾ ਆਪਣੇ ਕਿ ਟੈਸਟ ਕਰਾਣੇ ਆ।
ਆਏ ਹਾਏ, ਮੁੰਡੇ ਨੂੰ ਤੇ ਹਰ ਮਹੀਨੇ ਮੈਂ ਕਹਿੰਦੀ ਆ। ਅੱਛਾ। ਪਰ ਉਹ ਮੁੰਡਾ ਮੇਰੀ ਕੋਈ ਸੁਣਦਾ ਹੀ ਨਹੀਂ। ਤੇ ਤੈਨੂੰ ਪਤਾ ਫਿਰ ਦਿਨੋਂ ਦਿਨ ਬਿਮਾਰੀਆਂ ਵਧੀ ਜਾਂਦੀਆਂ ਨੇ। ਤੇ ਮੈਂ ਕਹਿੰਦੀ ਹਾਂ, ਚੱਲ ਤੇਰੇ ਕੋਲ 5000 ਉਧਾਰ ਦੀ ਤੂੰ ਉੱਥੇ ਲੈ ਲੈਣੀ ਹੈ। ਤੇ ਮੇਰੀ ਪੈਨਸ਼ਨ ਆਏਗੀ ਨਾ, ਤੇ ਮੈਂ ਤੈਨੂੰ ਫਿਰ ਦੇ ਜਾਂਗੀ।
ਅੱਛਾ, ਪੈਸਿਆਂ ਦੀ ਤੇ ਨਹੀਂ ਕੋਈ ਗੱਲ, ਉਹ ਤੇ ਮੈਂ ਚੱਲ ਦੇ ਵੀ ਦਵਾਂਗੀ, ਪਰ ਆਪਣੇ ਬੇਟੇ ਨੂੰ ਕਹੋ ਨਾ ਕਿ ਇਹ ਟੈਸਟ ਕਰਾਵੇ। ਇੰਜ ਤੁਸੀਂ ਉਧਾਰੇ ਕਿਸੇ ਕੋਲੋਂ ਫੜੋਗੇ ਤੇ ਇੰਜ ਚੰਗਾ ਥੋੜੀ ਲੱਗਦਾ ਹੈ। ਆਪਣੇ ਬੱਚਿਆਂ ਨੂੰ ਕਹੋ ਕਿ ਟੈਸਟ ਕਰਾਓ, ਆਪਣੇ ਪਾਪਾ ਦਾ ਹੀ ਕਰਾਣਾ ਵੇ।
ਉਹ ਤੇ ਧੀਏ, ਮੈਂ ਤੇ ਕਹਿ ਕਹਿ ਕੇ ਹਾਰ ਹੋ ਗਈ ਹਾਂ। ਮੈਨੂੰ ਤੇ ਅੱਜ 4 ਮਹੀਨੇ ਹੋ ਗਏ ਰੋਜ਼ ਦਿਹਾੜੀ ਕਹਿੰਦੀ ਨੂੰ। ਹਰ ਮਹੀਨੇ ਅੱਗੋਂ ਕਹਿ ਦਿੰਦਾ, ਲੈ ਮਾਤਾ, ਅਗਲੇ ਮਹੀਨੇ ਪੈਸੇ ਆਣਗੇ ਨਾ, ਫੇਰ ਕਰਾਂਗਾ, ਉਸ ਅਗਲੇ ਮਹੀਨੇ ਆ ਜਾਣਗੇ। ਤੇ ਤੈਨੂੰ ਪਤਾ ਹੀ ਹੈ ਫਿਰ ਹੁਣ, ਤੇ ਬਿਮਾਰੀਆਂ ਕਿਤੇ ਸਾਹ ਥੋੜੀ ਲੈਣ ਦਿੰਦੀਆਂ ਨੇ। ਮਾੜੀ ਮੋਟੀ ਤੇ ਚਲੋ ਦਵਾਈ ਖਾਂਦੇ ਨੇ, ਪਰ ਫਰਕ ਪੈਂਦਾ ਹੀ ਨਹੀਂ ਪਿਆ। ਡਾਕਟਰ ਕਹਿੰਦਾ ਇਹਨਾਂ ਦੇ ਸਾਰੇ ਟੈਸਟ। ਆ ਧੀਏ, ਤੇਰਾ ਫੋਨ ਆਇਆ ਈ, ਫੋਨ ਸੁਣ ਲੈ ਪਹਿਲਾਂ।
ਪਤਾ ਨਹੀਂ ਬਾਰ-ਬਾਰ ਫੋਨ ਕਰੀ ਜਾਂਦੇ ਆ। Hello, hello.
ਹਾਂ, ਹਾਂ ਬੇਟਾ, ਆ ਮੇਰੀ ਗੱਲ ਤੇ ਸੁਣ ਲੈ, ਤੂੰ ਗੱਲ ਹੀ ਨਹੀਂ ਸੁਣਦੀ ਪਈ, ਕੀ ਗੱਲ ਹੈ?
ਤੁਸੀਂ ਬਾਰ-ਬਾਰ ਫੋਨ ਕਿਉਂ ਕਰੀ ਜਾਂਦੇ ਹੋ ਜਦ ਮੈਂ ਕੱਟਦੀ ਪਈ ਹਾਂ ਫੋਨ?
ਕੋਈ ਮੈਨੂੰ, ਮੇਰੀ ਗੱਲ ਸੁਣ ਤੇਰੀ।
ਤੇ ਮੈਂ ਬਾਰ-ਬਾਰ ਤਾਂ ਜੇ ਫੋਨ ਕੱਟਦੀ ਪਈ ਹਾਂ ਤੇ ਮੈਂ ਬਾਅਦ ਚ ਕਰ ਲਾਂਗੀ, ਘਰ ਕੋਈ ਆਇਆ, ਮੈਂ ਤੁਹਾਨੂੰ ਬਾਅਦ ਚ ਫੋਨ ਕਰਾਂਗੀ।
ਹਾਂ।
ਐਵੇਂ ਬਾਰ-ਬਾਰ ਫੋਨ ਕਰੀ ਜਾਂਦੇ।
ਇਹ ਗੱਲ ਪਹਿਲਾਂ ਮੈਂ ਦੱਸ, ਤੂੰ ਪਹਿਲਾਂ ਫੋਨ ਤੇ ਸੁਣ, ਕੋਈ ਕੰਮ ਨੂੰ ਕੋਈ ਜ਼ਰੂਰੀ ਹੋਏਗਾ ਨਾ, ਜਿਹੜੇ ਬਾਰ-ਬਾਰ ਤੈਨੂੰ ਕਰਨ ਡਏ ਨੇ ਫੋਨ।
ਕੋਈ ਨਹੀਂ ਆਂਟੀ ਜੀ, ਮੈਂ ਬਾਅਦ ਚ ਗੱਲ ਕਰ ਲਵਾਂਗੀ। ਇਹ ਬਾਰ-ਬਾਰ ਫੋਨ ਕਰੀ ਜਾਂਦੇ ਆ।
ਹਾਂ, ਇਹ ਕੁਛ ਨਹੀਂ ਹੁੰਦਾ, 2 ਮਿੰਟ ਸੁਣ ਲੈ, ਕਿਤੇ ਬਹੁਤ ਕਿਸੇ ਲਈ ਕਿਤੇ ਕੋਈ ਜ਼ਰੂਰੀ ਹੁੰਦਾ ਵੇ।
ਕੋਈ ਗੱਲ ਨਹੀਂ, ਤੁਸੀਂ ਦੱਸੋ।
ਮੈਨੂੰ ਤਾਂ ਨਾ, ਮੈਨੂੰ ਬਹੁਤ ਜ਼ਰੂਰਤ ਹੈਗੀ ਹੈ ਪੈਸਿਆਂ ਦੀ ਲੋੜ ਦੀ। ਮੈਨੂੰ ਨਾ ਭਾਵੇਂ ਇੱਕ 5000 ਰੁਪਏ ਦੇ ਦੇ।
5000?
ਤੇ ਮੇਰੀ ਨਾ ਅਗਲੇ ਮਹੀਨੇ ਜਦੋਂ ਪੈਨਸ਼ਨ ਆਏਗੀ ਨਾ, ਤੇ ਮੈਂ ਤੈਨੂੰ ਨਾ ਪੈਸੇ ਦੇ ਜਾਂਗੀ। ਤੇ ਤੈਨੂੰ ਪਤਾ ਹੁਣ ਅੱਜ ਕੱਲ੍ਹ ਦੇ ਪੁੱਤਰ ਤੇ ਮੇਰੇ ਸੁਣਾਈ ਨਹੀਂ ਕਰਦੇ। ਤੇ ਵੇਖ ਧੀਏ, ਕਿਸ ਤਰ੍ਹਾਂ ਮੈਂ ਇਹਨਾਂ ਨੂੰ ਪਾਲਦੀ ਆਂ, ਪੋਸਿਆ, ਇਹਨਾਂ ਨੂੰ ਵੱਡਾ ਕੀਤਾ, ਸਭ ਛੋਟਿਆਂ ਨੂੰ ਮੈਂ ਇਹਨਾਂ ਨੂੰ ਪਾਲਿਆ, ਪੋਸਿਆ, ਹੈਂ, ਆਪ ਮੈਂ ਕੀ ਨਾਂ ਲੈਂਦੇ ਨੇ, ਗਿੱਲੀ ਜਗ੍ਹਾ ਤੇ ਹੋ ਜਾਣਾ ਤੇ ਇਹਨਾਂ ਨੂੰ ਸੁੱਕੀ ਜਗ੍ਹਾ ਤੇ ਪਾਣਾ। ਮੈਂ ਕਹਿੰਦੀ ਆਂ, ਇਹਨਾਂ ਬੱਚਿਆਂ ਨੂੰ ਕਿਤੇ ਠੰਡ ਨਾ ਲੱਗ ਜਾਵੇ। ਇੰਨੀ ਮੁਸੀਬਤਾਂ ਦੇ ਨਾਲ ਕਰ ਕਰਕੇ ਘੱਲਣਾ, ਕਰ ਕਰਕੇ ਤੇ ਮੈਂ ਇਹਨਾਂ ਨੂੰ ਪਾਲਿਆ, ਪੋਸਿਆ, ਵੱਡਾ ਕੀਤਾ, ਵਿਆਹਿਆ ਵਰਿਆ, ਸਭ ਕੁਛ ਮੈਂ ਇਹਨਾਂ ਦੇ ਰੀਝਾਂ ਵੀ ਲਾਹੀਆਂ। ਜਨਮ ਦਿਨ ਹੋਣਾ ਇਹਨਾਂ ਦਾ, ਮੈਂ ਕਹਿੰਦੀ ਆਂ, ਮੈਂ ਇਹ ਧੁੰਮ ਧਮਾਮ ਨਾਲ ਬੜੀ ਚੰਗੇ ਵਧੀਆ ਜਨਮ ਦਿਨ ਇਹਨਾਂ ਦਾ ਕਰਨਾ। ਤੇ ਅੱਜ ਵੇਖ, ਅੱਜ ਵੇਖ, ਇਹਨਾਂ ਦਾ ਪਿਓ ਬਿਮਾਰ ਈ ਤੇ ਇਹਨਾਂ ਨੂੰ ਕੋਈ ਫਿਕਰ ਫਾਕਾ ਹੀ ਨਹੀਂ ਹੈਗਾ ਕਿ ਸਾਡਾ ਪਿਓ ਬਿਮਾਰ ਹੈ ਤੇ ਅਸੀਂ ਕੋਈ ਦਵਾਈ, ਕੋਈ ਦੁਰਬਲ, ਕੋਈ ਚੀਜ਼ ਹੀ ਲਿਆ ਕੇ ਦਈਏ। ਮਨ ਤਰਸਦਾ ਰਹਿੰਦਾ ਕਿਸੇ ਵੇਲੇ, ਜਿਸ ਵੇਲੇ ਕੋਈ ਚੀਜ਼ ਖਾਣੀ ਹੁੰਦੀ ਹੈ, ਉਹ ਮੇਰੇ ਮੂੰਹ ਵੱਲ ਵੇਖਦੇ, ਮੈਂ ਉਹਨਾਂ ਦੇ ਮੂੰਹ ਵੱਲ ਵੇਖਦੀ। ਪਰ ਇਹਨਾਂ ਮੇਰੇ ਬੱਚਿਆਂ ਨੂੰ ਕੋਈ ਪਤਾ ਹੀ ਨਹੀਂ ਕਿ ਸਾਡਾ ਪਿਓ ਬਿਮਾਰ ਹੈ ਜਾਂ ਅਸੀਂ ਇਹਨਾਂ ਨੂੰ ਖੁਸ਼ ਰੱਖਣਾ ਹੈ ਜਾਂ ਅਸੀਂ ਖੁਸ਼ ਹੈ। ਇਹਨਾਂ ਨੂੰ, ਮੈਨੂੰ ਤੇ ਸਮਝ ਨਹੀਂ ਆਉਂਦੀ ਧੀਏ। ਤੇ ਹੁਣ ਮੈਂ ਕਿਹਾ ਈ, ਮੈਂ ਕਿਹਾ ਸਾਰੇ ਟੈਸਟ ਹੋਣਾ ਈ ਤੇ ਹੁਣ ਹੀ ਪੁੱਤਰ ਕਰਵਾ ਦੇ।
ਤਬੀਅਤ ਤੇ ਤੁਹਾਡੀ ਵੀ ਆਂਟੀ ਜੀ ਠੀਕ ਨਹੀਂ ਲੱਗਦੀ ਮੈਨੂੰ। ਤੁਹਾਨੂੰ ਵੀ ਕਿੰਨੀ ਖਾਂਸੀ ਆਂਦੀ ਪਈ ਹੈ।
ਹਾਂ ਧੀਏ, ਪਰ ਹੁਣ ਕੀ ਕਰਾਂ, ਕੀ ਕਵਾਂ? ਜੇ ਤੇਰੇ ਪਿਓ ਦਾ ਨਹੀਂ ਅਜੇ ਇਲਾਜ ਹੁੰਦਾ ਪਿਆ ਤੇ ਮੇਰਾ ਕਿੱਥੋਂ ਹੋਣਾ ਵਾ? ਤੇ ਤਾਂ ਹੀ ਤੇ ਧੀਏ ਮੈਂ ਤੇਰੇ ਕੋਲ ਆਈ ਆਂ। ਮੈਂ ਕਹਿੰਦੀ ਹਾਂ ਚੱਲ ਕੋਈ ਨਹੀਂ, ਤੂੰ ਮੈਨੂੰ ਉਧਾਰ ਦੇ ਤੌਰ ਤੇ ਪੈਸੇ 5000 ਰੁਪਇਆ ਦੇ ਦੇ ਤੇ ਮੇਰੀ ਪੈਨਸ਼ਨ ਅਗਲੇ ਮਹੀਨੇ ਆ ਜਾਣੀ ਹੈ ਤੇ ਮੈਂ ਤੈਨੂੰ ਪੰਜ ਦਾ ਪੰਜ ਹੀ ਤੈਨੂੰ ਮੋੜ ਜਾਵਾਂਗੀ, ਪਰ ਮੇਰੇ ਪੁੱਤਰਾਂ ਨੂੰ ਨਾ ਕੋਈ ਵੀ ਗੱਲ ਦਾ ਪਤਾ ਲੱਗੇ। ਮੈਂ ਤੈਨੂੰ ਦੇ ਜਾਵਾਂਗੀ। ਮੈਂ ਤੇ ਆਪਣੇ ਵੇਖ ਤੇਰੇ ਸਾਹਮਣੇ ਕਿਸ ਤਰ੍ਹਾਂ ਮੇਰੀ ਤਬੀਅਤ ਬਹੁਤ, ਮੇਰੀ ਆਪਣੀ ਸਗੋਂ ਖਰਾਬ ਹੋ ਗਈ ਇਹਨਾਂ ਨੂੰ ਵੇਖ ਵੇਖ ਕੇ। ਮੈਂ ਆਪ ਸਗੋਂ ਬਿਮਾਰ ਹੋ ਗਈ ਹਾਂ। ਉਹੀ ਕਹਿਣਾ। ਆਹ, ਇਹ ਵੇਖ ਲੈ।
ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਕਿ ਸਾਡੀ ਮਾਂ ਨੂੰ ਇੰਨੀ ਖਾਂਸੀ ਆਂਦੀ ਪਈ ਹੈ? ਉਹਨਾਂ ਦੀ ਅੱਖਾਂ ਤੇ ਪੱਟੀ ਬੰਨ੍ਹੀ ਹੈ?
ਵੀ ਧੀਏ, ਜੇ ਉਹਨਾਂ ਨੂੰ ਨਜ਼ਰ ਆਂਦਾ ਹੋਵੇ ਤੇ ਮੈਂ ਇਹ ਹਾਲਤ ਵੇਖਾਂ, ਇਹ ਦਿਨ ਮੈਨੂੰ ਵੇਖਣੇ ਪੈਣ? ਉਹਨਾਂ ਨੂੰ ਕੁਛ ਨਜ਼ਰ ਹੀ ਨਹੀਂ ਆਂਦਾ। ਉਹਨਾਂ ਨੂੰ ਬਸ ਆਪਣੇ ਬੱਚੇ, ਆਪਣੀਆਂ ਜਨਾਨੀਆਂ ਦੇ ਵਿੱਚ ਹੀ ਮਸਤ ਹੈਗੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਮਾਂ ਪਿਓ ਨੇ ਕਿਸ ਤਰ੍ਹਾਂ।
ਜਿਹੜੇ ਮਾਂ ਪਿਓ ਨੇ ਜਨਮ ਦਿੱਤਾ, ਕੁਛ ਨਹੀਂ ਨਜ਼ਰ।
ਨਾ, ਨਾ, ਉਹਨਾਂ ਨੂੰ ਕੁਛ ਪਤਾ ਹੀ ਨਹੀਂ। ਉਹ ਕਹਿੰਦੇ ਖਰੇ ਅਸੀਂ ਆਪੇ ਹੀ ਵੱਡੇ ਹੋ ਗਏ। ਪਰ ਇਹਨਾਂ ਨੂੰ ਆਪ ਹੀ ਸੋਚ ਚਾਹੀਦੀ ਹੈ ਨਾ, ਸਾਡੇ ਵੱਲ ਵੇਖਣ ਸਹੀ, ਸਾਡਾ ਕੀ ਸਰੀਰ ਦੀ ਹਾਲਤ ਹੋਣ ਡਈ ਹੈ ਦਿਨੋਂ ਦਿਨ। ਪਰ ਉਹ ਉਹਨਾਂ ਨੂੰ ਕੋਈ ਅਸਰ ਹੀ ਨਹੀਂ ਹੈਗਾ ਧੀਏ। ਮੈਂ ਤਾਂ ਤੇਰੇ ਕੋਲ ਆਈ ਹਾਂ, ਨਹੀਂ ਤੇ ਹੋਰ ਮੈਂ ਥੋੜ੍ਹੀ ਆਣਾ ਸੀ। ਤੈਨੂੰ ਪਤਾ ਮੈਂ ਕਦੀ ਆਂਦੀ ਹੋਣੀ, ਕਿਰਾਇਆ ਲੈਣ, ਆਪੇ ਲਿਆਣ ਨਾ ਲਿਆਣ, ਮੈਂ ਕਦੀ ਆਈ ਹੋਣੀ। ਮੈਂ ਸਿਰਫ ਆਪਣੀ ਇੱਕ ਮਜਬੂਰੀ ਨੂੰ ਆਈ।
ਆਂਟੀ ਜੀ, ਤੁਸੀਂ ਮਨ ਨਾ ਭਰੋ, ਮੈਂ ਤੁਹਾਨੂੰ ਦੇ ਦਿੰਨੀ ਆ। 5000 ਛੱਡ ਕੇ ਮੈਂ ਤੁਹਾਨੂੰ ਨਾ 7000 ਰੁਪਇਆ ਦਿੰਨੀ ਆ। ਤੁਸੀਂ ਨਾ ਆਪਣਾ, ਤੁਸੀਂ ਰੋਵੋ ਨਾ, ਤੁਸੀਂ ਆਪਣਾ ਵੀ ਇਲਾਜ ਕਰਾਓ, ਠੀਕ ਹੈ? ਤੇ ਉਹ ਪੈਸੇ ਨਾ ਤੁਹਾਨੂੰ ਵਾਪਸ ਕਰਨ ਦੀ ਲੋੜ ਨਹੀਂ ਹੈਗੀ। ਉਹ ਤੁਸੀਂ ਪੈਸੇ ਨਾ ਇੱਕ ਧੀ ਵੱਲੋਂ ਹੀ ਰੱਖ ਲੈਣਾ।
ਹਾਏ ਹਾਏ, ਨਹੀਂ ਧੀਏ, ਇਹ ਨਾ ਕਹਿ ਤੂੰ, ਮੈਂ ਨਹੀਂ, ਤੂੰ ਤੇ ਪਹਿਲੇ ਧੀ ਏ, ਇਹ ਨਹੀਂ ਗੱਲ ਹੁੰਦੀ।
ਫਿਰ ਕੀ, ਮੈਂ ਤੁਹਾਡੀ ਧੀ ਨਹੀਂ ਆ? ਕਿਰਾਏਦਾਰਾਂ ਦੇ ਦਾ ਮਤਲਬ ਇਨਸਾਨੀਅਤ ਦੇ ਤੌਰ ਤੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
ਨਹੀਂ ਧੀਏ, ਕੋਈ ਗੱਲ ਨਹੀਂ ਹੈਗੀ, ਤੂੰ ਜ਼ਰੂਰ ਮੈਨੂੰ ਪਤਾ ਕਰ ਦੇਣੀ ਤੂੰ ਮੇਰੀ ਮਦਦ, ਪਰ ਇਹ ਨਹੀਂ ਕਿ ਮੈਂ ਤੈਨੂੰ ਮੋੜਨੇ ਨਹੀਂ, ਮੈਂ ਮੋੜ ਦਿਆਂਗੀ, ਭਾਵੇਂ ਥੋੜੇ ਥੋੜੇ ਕਰਕੇ ਦੇਵਾਂ। ਜੇ ਮੇਰੀ ਅਗਲੇ ਮਹੀਨੇ ਪੈਨਸ਼ਨ ਆ ਜਾਏਗੀ, ਮੈਂ ਤੈਨੂੰ ਚੱਲ ਕੋਈ ਨਹੀਂ, ਥੋੜੇ ਦੇ ਦਿਆਂਗੀ, ਥੋੜੇ ਬਹੁਤੇ ਮੈਂ ਆਪਣੇ ਕੋਲ ਰੱਖ ਲਾਂਗੀ, ਚੱਲ ਥੋੜੇ ਬਹੁਤੇ ਮੈਂ ਵਰਤਣ ਵਾਸਤੇ। ਉਸ ਤੋਂ ਅਗਲੇ ਮਹੀਨੇ ਫੇਰ ਆਏਗੀ, ਫੇਰ ਤੈਨੂੰ ਦੇ ਦਿਆਂਗੀ, ਪਰ ਤੂੰ ਇਹ ਨਾ ਕਹਿ, ਮੇਰਾ ਮਤਲਬ ਹੈ।
ਚਲੋ ਆਂਟੀ।
ਦੇਖ, ਧੀਆਂ ਨੂੰ ਹਮੇਸ਼ਾ ਦੇਈਦਾ, ਧੀਆਂ ਕੋਲ ਲਈਦਾ ਨਹੀਂ। ਤੂੰ ਇੰਨਾ ਥੋੜਾ ਕੀਤਾ ਕਿ ਮੇਰੀ ਮਾਂ ਨੇ ਇੱਜ਼ਤ ਪੂਰੀ ਮੇਰੀ ਰੱਖੀ ਹੈ। ਮੈਨੂੰ ਇੰਨਾ ਹੀ ਬੜਾ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੂੰ ਮੇਰੀ ਧੀ ਸਮਝ ਕੇ, ਮਾਂ ਸਮਝ ਕੇ ਮੈਨੂੰ ਤੇ ਮੇਰੀ ਸਾਰੀ ਕਹਾਣੀ ਮੇਰੀ ਸੁਣੀ ਹੈ।
ਪਰ ਮੈਨੂੰ ਬਹੁਤ ਹੀ ਮੇਰੇ ਮਨ ਨੂੰ ਨਾ ਠੰਡ ਪਈ। ਮੇਰੇ ਆਪਣੇ ਪੁੱਤਰ ਹੀ ਨਹੀਂ ਕਦੀ ਪੁੱਛੇ, ਨਾ ਕਦੀ ਮੇਰੀ ਆਪਣੀਆਂ ਧੀਆਂ ਨੇ ਕਦੀ ਮੈਨੂੰ ਪੁੱਛਿਆ, ਹੈਂ? ਤੇ ਤੂੰ ਬੇਗਾਨੀ ਹੋ ਕੇ ਫੇਰ ਵੀ ਤੂੰ ਮੈਨੂੰ ਆਪਣਾ ਆਪ ਬਣਾ ਕੇ ਦੱਸਿਆ। ਤੂੰ ਬਹੁਤ ਹੀ ਚੰਗੀ ਮੇਰੀ ਧੀ, ਮੈਂ ਕਹਿੰਦੀ ਹਾਂ।
ਤੇ ਰੁਕੋ, ਮੈਂ ਪੈਸੇ ਲੈ
ਹਾਂ, ਚਲ ਠੀਕ।
ਹੈਲੋ ਆਂਟੀ ਜੀ। ਤੇ ਹੁਣ ਨਾ ਅੰਕਲ ਜੀ ਦਾ ਇਲਾਜ ਕਿਸੇ ਚੰਗੀ ਜਗ੍ਹਾ ਤੇ ਕਰਵਾਣਾ।
ਹਾਂ ਧੀਏ, ਮੈਂ ਤੇ ਹੁਣ ਨਾ ਸਵੇਰੇ ਜਾਣਾ ਏ।
ਹਾਂ।
ਸਾਰੇ ਟੈਸਟ ਟੁਸਟ ਕਰਵਾ ਕੇ ਆਣੇ ਨੇ। ਡਾਕਟਰ ਫਿਰ ਜੋ ਦੱਸੇਗਾ ਨਾ, ਉਹਦੇ ਹਿਸਾਬ ਦੇ, ਉਹਦੇ ਮੁਤਾਬਕ ਜੋ ਵੀ ਡਾਕਟਰ ਕਹੇਗਾ ਨਾ, ਇਹਨਾਂ ਨੂੰ ਖਾਣ ਨੂੰ, ਇਹਨਾਂ ਨੂੰ ਪੀਣ ਨੂੰ, ਜੋ ਵੀ ਡਾਕਟਰ ਜਿਸ ਤਰ੍ਹਾਂ ਕਹੇਗਾ, ਸਾਰੇ ਟੈਸਟ।
ਤੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਨਾ ਤੇ ਮੈਨੂੰ ਦੱਸ ਦੇਣਾ।
ਹਾਂ ਹਾਂ, ਕੋਈ ਗੱਲ ਨਹੀਂ ਧੀਏ, ਤੇਰਾ ਇੰਨਾ ਸ਼ੁਕਰ ਹੈ ਕਿ ਚੱਲ ਤੂੰ ਮੇਰਾ ਸੁਣੀ ਮੇਰੀ ਗੱਲ। ਮੈਂ ਦੱਸਾਂ, ਜੇ ਧੀਆਂ ਹੋਣ ਤੇ ਇਹੋ ਜਿਹੀਆਂ ਹੋਣ। ਮੈਂ ਕਹਿੰਦੀ ਹਾਂ, ਵੇਖ ਲੈ, ਮੈਂ ਇੱਕ ਵਾਰੀ ਤੈਨੂੰ ਕਿਹਾ ਤੇ ਉਸੇ ਵੇਲੇ ਮੈਨੂੰ ਦੇ ਤੇ। ਚੱਲ ਧੀਏ, ਤੇਰਾ ਬੜਾ ਸ਼ੁਕਰ ਹੈ। ਚੱਲ। ਚੱਲ, ਅੱਛਾ ਧੀਏ।
ਆਂਟੀ ਜੀ, ਮੈਂ ਵੀ ਫੋਨ ਕਰ ਲਵਾਂ।
ਆ ਚੱਲ, ਤੂੰ ਫੋਨ ਕਰ ਲੈ ਤੇ ਚੱਲ, ਚੰਗਾ ਧੀਏ, ਚੰਗਾ।
ਕਿੰਨੇ ਮਿਸ ਕਾਲਾਂ, ਕਿੰਨੇ ਫੋਨ ਆਏ ਪਾਪਾ ਦੇ, ਮੈਂ ਇੱਕ ਵਾਰੀ ਵੀ ਫੋਨ ਨਹੀਂ ਚੁੱਕਿਆ। ਹੈਲੋ, ਹੈਲੋ ਪਾਪਾ, ਹੈਲੋ।
ਹਾਂ ਬੇਟਾ, ਮਿਲ ਗਿਆ ਟਾਈਮ ਤੈਨੂੰ?
ਸੌਰੀ ਪਾਪਾ। ਹਾਂਜੀ, ਕੀ ਕੰਮ ਸੀ? ਤੁਸੀਂ ਬਾਰ-ਬਾਰ ਮੈਨੂੰ ਫੋਨ ਕੀਤਾ, ਮੈਂ ਕੱਟੀ ਜਾਂਦੀ।
ਪੁੱਤਰ, ਤੇਰੀ ਮੰਮਾ ਨੂੰ ਹਾਰਟ ਅਟੈਕ ਆਇਆ ਜੀ।
ਅਟੈਕ ਆਇਆ?
ਹਾਂ।
ਹੁਣ ਕਿੱਥੇ ਆ?
ਕਦੋਂ ਦਾ ਫੋਨ ਕਰਨ ਡਿਆ, ਹਸਪੀਟਲ ਲੈ ਕੇ ਜਾਣਾ ਸੀਗਾ ਤੈਨੂੰ, ਗੱਲ ਕਰਨ ਡਿਆ ਕਿ ਤੂੰ ਆ ਜਾਂਦੀ ਕੋਲ। ਫਿਰ ਮੈਂ ਗੁਆਂਢੀਆਂ ਨੂੰ ਸੱਦਿਆ ਤੇ ਉਹ ਲੈ ਕੇ ਗਿਆ, ਹਸਪੀਟਲ ਹੈਗਾ ਵਾਂ ਮੈਂ।
ਸੌਰੀ ਪਾਪਾ, ਮੈਂ ਆਨੀ ਹੁਣੇ।
ਆ ਜਾ ਪੁੱਤਰ, ਆ ਜਾ, ਜਲਦੀ ਆ ਜਾ। ਮੰਮਾ ਹੋਸ਼ ਹੀ ਨਹੀਂ ਕਰਨ ਡਈ ਤੇਰੀ।
ਆ ਗਈ ਮੈਂ, ਆ ਗਈ ਮੈਂ, 10 ਮਿੰਟ।